ਖੜੀ। ਹੈਲੋ ਬਾਈ ਜੀ, ਨਹੀਂ ਚੱਕੀ।
ਹੈਗਾ ਕਿਹੜਾ ਬੰਦਾ?
ਹੈਲੋ,
ਇੱਕ ਸੌ ਬਾਰਾਂ ਤੇ ਫੋਨ ਕਰ।
ਫੋਨ ਕਰ ਦੋ। ਖਤਮ ਆ।
ਹੂੰ, ਪਿਆ ਰਹਿੰਦੇ, ਪਿਆ ਰਹਿੰਦੇ ਬਈ, ਪੈਗ ਪੂਗ ਪਾ ਗਿਆ।
ਇੱਕ ਮਿੰਟ, ਚੱਲੀ ਜਾਂਦੀ ਆ ਬਈ ਨਾਬਜ਼ ਮਾੜੀ ਮਾੜੀ। ਦੇਖੀ ਤੂੰ ਹੱਥ ਫੜ ਕੇ ਦੇਖ।
ਦੇਖਾਂ।
ਮਾਰ ਨਾਬਜ਼ ਚੱਲੀ ਜਾਂਦੀ ਹੈ।
ਹਾਂ, ਨਾਲ ਚੱਲਦੀ ਹੈ, ਸਹੀ ਹੈ, ਸਹੀ ਹੈ।
ਹੈਂ?
ਚੱਲ ਕਰ ਖੜਾ।
ਚੱਕ ਬਾਈ। ਹੈਲੋ, ਠੀਕ ਆ, ਪਿਆ ਤੇਰੇ ਪੈਰਾਂ 'ਚ ਠੀਕ ਆ।
ਖੜ ਜਾ, ਖੜ ਜਾ, ਪਾਸੇ ਹਟੀ।
ਸੋ ਮੂੰਹ ਮੂੰਹ 'ਚ ਮੂੰਹ 'ਚ ਸੂਈ ਹੈ, ਮੂੰਹ 'ਚ ਤੇ ਸੂਈ ਹੈ।
ਹੂੰ, ਖੜ ਜਾ ਇੱਕ ਮਿੰਟ। ਉਧਰ ਦੀ ਪਰੇ ਦੂਰ ਹੋ ਕੇ ਦੇਖ, ਮੂੰਹ 'ਚ ਉਹ ਹੈ।
ਇਹ ਹੈ ਨਾ, ਮੋਹਰੀ ਤੇ ਦਿੱਤਾ ਹੋਇਆ ਮੈਂ ਪਰਚਾ ਪਹਿਲਾਂ ਇਹ।
ਮਾਸਟਰ ਜੀ, ਕੀ ਮਾਮਲਾ ਸੀ? ਦੇਖੋ, ਕਿੱਡਾ ਤੁਹਾਡੇ ਬੱਚਾ ਸੀ, ਤੁਸੀਂ ਪੜ੍ਹਾਇਆ ਸੀ, ਈਟੀਟੀ ਮਾਸਟਰ ਲੱਗਣ ਵਾਲਾ ਸੀ। ਕੀ ਗੱਲ ਹੋਈ ਇਹ ਜੀ? ਕੀ ਘਟਨਾ ਵਾਪਰੀ ਵੀ ਚਿੱਟੇ ਦੇ ਸ਼ਿਕਾਰ?
ਦੇਖੋ ਜੀ, ਮੇਰਾ ਮੁੰਡਾ ਤੀਹ ਸਾਲ ਦਾ ਸੀ, ਈਟੀਟੀ ਕਰੀ ਜਾਂਦਾ ਸੀ, ਦੋ ਮਹੀਨੇ ਰਹਿ ਗਏ ਸੀ, ਕੱਲਾ ਮੇਰੇ ਲੜਕਾ ਸੀ, ਠੀਕ ਹੈ ਜੀ। ਇਹਨੇ ਘਰੋਂ ਜਾ ਕੇ ਕਿਸੇ ਤੋਂ ਚਿੱਟਾ ਲਿਆ, ਚਿੱਟਾ ਲੈ ਕੇ ਇੰਜੈਕਸ਼ਨ ਲਾਇਆ ਆਪਣੇ ਬੱਸ ਅੱਡੇ 'ਚ, ਠੀਕ ਹੈ ਜੀ।
ਹੂੰ ਹੂੰ
ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਉੱਥੇ ਡਿੱਗਿਆ ਪਿਆ। ਮੇਰੇ ਜਾਣ ਤੋਂ ਪਹਿਲਾਂ ਹੀ ਲੈ ਗਏ ਸੀ ਚੱਕ ਕੇ।
ਹੂੰ ਹੂੰ
ਉੱਥੇ ਖੁਦ ਥਾਣੇਦਾਰ ਵੀ, ਐਸਆਈ ਵੀ ਪਹੁੰਚ ਗਿਆ ਸੀ, ਠੀਕ ਹੈ ਜੀ।
ਹੂੰ
ਤੇ ਮੈਂ ਪ੍ਰਸ਼ਾਸਨ ਮੂਹਰੇ ਇਹੀ ਰਿਕੁਐਸਟ ਕਰਦਾ ਵੀ ਮੇਰਾ ਤਾਂ ਘਰ ਉੱਜੜ ਗਿਆ, ਇਕੱਲੇ ਹੀ ਸੀ ਮੇਰੇ, ਮੇਰੇ ਤਾਂ ਜਿੰਦਾ ਲੱਗ ਗਿਆ ਤੇ ਹੋਰਾਂ ਦੇ ਨਾ ਲੱਗੇ ਜਿੰਦਾ।
ਹੂੰ ਹੂੰ ਹੂੰ
ਹੋਰਾਂ ਦੇ ਪੁੱਤ ਬਚਾਉਣ ਵਾਸਤੇ ਸਰ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਇਹ 'ਤੇ ਕੰਟਰੋਲ ਕੀਤਾ ਜਾਵੇ। ਸਾਡੀ ਤਲਵੰਡੀ ਸਾਬੋ ਤੋਂ ਇੱਕ ਸਾਡੇ ਧਾਰਮਿਕ ਜਗ੍ਹਾ ਹੈ, ਪਵਿੱਤਰ ਜਗ੍ਹਾ ਹੈ, ਚੌਥਾ ਤਖਤ ਹੈ, ਫਿਰ ਵੀ ਇੱਥੇ ਨਸ਼ਾ ਕਿਉਂ ਨਹੀਂ ਰੁਕ ਰਿਹਾ?
ਹੂੰ ਹੂੰ ਹੂੰ
ਤੇ ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦਾ ਵੀ ਮੇਰਾ ਤਾਂ ਚਲਿਆ ਗਿਆ, ਤੀਹ ਸਾਲ ਦਾ ਇਕੱਲਾ ਹੀ ਸੀ, ਤੇ ਹੋਰ ਦਾ ਨਾ ਕਿਸੇ ਦਾ ਵਿਚਾਰੇ ਦਾ ਕੋਈ ਇਕੱਲਾ ਪੁੱਤ ਜਾਂ ਦੋ ਪੁੱਤ ਚਲੇ ਜਾਣ।
ਹੂੰ
ਇਹ ਨਸ਼ੇ ਤੇ ਪੂਰੇ ਤੋਂ ਪੂਰਾ ਕੰਟਰੋਲ ਕੀਤਾ ਜਾਵੇ।
ਹੂੰ
ਇਹ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦਾ, ਜਦੋਂ ਇਹ 'ਤੇ ਕੰਟਰੋਲ ਨਹੀਂ ਕਰ ਰਿਹਾ। ਹੋਰ ਚੀਜ਼ ਕੋਈ ਮਿਲਦੀ ਨਹੀਂ, ਚਿੱਟਾ ਜਿੱਥੋਂ ਮਰਜ਼ੀ ਲੈ ਲਓ ਤਲਵੰਡੀ 'ਚ।
ਹੂੰ ਕੋਈ ਕੰਟਰੋਲ ਨਹੀਂ ਕਰ ਰਿਹਾ ਪ੍ਰਸ਼ਾਸਨ ਨੂੰ ਜੇ ਆਪਾਂ?
ਪ੍ਰਸ਼ਾਸਨ ਕੋਈ ਕੰਟਰੋਲ ਨਹੀਂ ਕਰ ਰਿਹਾ। ਜੇ ਕੰਟਰੋਲ ਕਰਿਆ ਹੁੰਦਾ, ਮੇਰਾ ਲੜਕਾ ਮਰਦਾ ਨਹੀਂ ਸੀ।
ਠੀਕ।
ਠੀਕ ਹੈ ਜੀ।
ਹੂੰ।
ਹਾਂ, ਮੈਂ ਇਹ ਪ੍ਰ- ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦਾ।
ਬੜੇ ਚਾਵਾਂ ਨਾਲ ਪਾਲਿਆ ਸੀ ਤੁਸੀਂ, ਉਮੀਦ ਸੀ।
ਮੈਂ ਚਾਵਾਂ ਨਾਲ ਪਾਲਿਆ ਸੀ, ਕੱਲਾ ਕੱਲਾ ਮੇਰੇ ਜਵਾਕ ਸੀ, ਮੈਂ ਬਹੁਤ ਚਾਵਾਂ ਨਾਲ ਪਾਲਿਆ ਸੀ, ਠੀਕ ਹੈ ਜੀ। ਤੇ ਅੱਜ ਮੇਰਾ ਜਵਾਕ ਰਾਖ ਬਣ ਗਿਆ ਤੇ ਮੈਨੂੰ ਪਤਾ ਜਾਂ ਪ੍ਰਮਾਤਮਾ ਨੂੰ ਪਤਾ ਹੈ, ਉਹ ਪ੍ਰਸ਼ਾਸਨ ਇਹਦੇ ਕੰਨੀ ਧਿਆਨ ਦੇਵੇ, ਜਿਨ੍ਹਾਂ ਦੇ ਘਰਾਂ ਨੂੰ ਜਿੰਦੇ ਲੱਗੀ ਜਾਂਦੇ ਆ ਉਹਨਾਂ ਨੂੰ ਉਹਨਾਂ ਕੰਨੀ ਧਿਆਨ ਦੇਵੇ, ਉਹਨਾਂ ਤੇ ਸਖਤੀ ਕਰੇ ਚਿੱਟੇ ਵਾਲਿਆਂ ਤੇ।
ਠੀਕ
ਏ ਵੀਰੇ, ਤੂੰ ਕਿਉਂ ਪਾ ਗਿਆ ਸਾਡੇ ਘਰੇ? ਮੈਂ ਵੀ ਤਾਂ ਚੱਲੇ। ਹਾਏ, ਆਪਾਂ ਅੱਗੇ ਨਾਨੀ ਦੇ ਬਹਾਨੇ ਆ ਜਾਂਦੇ ਸੀ।
ਮੇਰੀ ਮੁੰਡੀ ਨੂੰ ਅੜਦਾ।
ਇਹਦੇ ਸੀਗਾ ਲਾ ਪੋਤਾ ਪਾਤਾ ਹੋਊ ਜਾਂ ਮੁੰਡਾ ਹੋਊਗਾ, ਉਹ ਵੀ ਚਿੱਟਾ ਸਿਰਿਆ ਮਾਰ, ਉਹ ਵੀ ਮਰ ਗਿਆ। ਜਗ੍ਹਾ ਤਾਂ ਹੈ, ਖੇਤਾਂ 'ਚ ਤਾਂ ਹੈਗਾ ਸੀ ਆ। ਜ਼ਬਰਦਸਤੀ ਚੋਂ ਹੋਊਗਾ।
ਹੈ ਤੁਹਾਡਾ?
ਅ, ਮੇਰਾ ਨਾਮ ਹਰਬੰਸ ਸਿੰਘ ਆ ਜੀ।
ਮੈਂ ਕੀ ਕਹਿਣਾ ਚਾਹੁੰਦੇ ਹੋ? ਦੇਖੋ, ਤਲਵੰਡੀ ਸਾਬੋ ਚ ਲਗਾਤਾਰ ਚਿੱਟੇ ਨਾਲ ਮੌਤਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਅਫਸੋਸ ਦੀ ਗੱਲ ਹੈ ਤੇ ਪ੍ਰਸ਼ਾਸਨ ਵਾਸਤੇ ਬੜੇ ਸ਼ਰਮ ਦੀ ਗੱਲ ਹੈ ਜੀ। ਪਿਛਲੇ ਦਸ ਦਿਨਾਂ ਤੋਂ ਇੱਥੇ ਨੌ ਜਵ- ਤਿੰਨ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ, ਜੋ ਕਿ ਦੋ ਡੈੱਡ ਬੋਡੀਆਂ ਤਾਂ ਬੱਸ ਸਟੈਂਡ ਤਲਵੰਡੀ ਸਾਬੋ ਵਿੱਚੋਂ ਮਿਲੀਆਂ ਹੈ। ਇੱਕ ਅੱਜ ਤੋਂ ਦਸ ਦਿਨ ਪਹਿਲਾਂ ਮਿਲੀ ਸੀਗੀ, ਇੱਕ ਚੌਵੀ ਤਰੀਕ ਨੂੰ ਇੱਕ ਸੌ ਅੱਠ ਐਂਬੂਲੈਂਸ ਨੇ ਚੱਕੀ ਸੀਗੀ, ਇੱਕ ਰਾਤੀ ਚੱਕੀ ਆ।
ਹੂੰ।
ਜੋ ਰਾਤੀ ਚੱਕੀ ਹੈ, ਇਹ ਮਾਂ ਪਿਓ ਦਾ ਇਕਲੌਤਾ ਪੁੱਤਰ ਸੀਗਾ। ਇਹ ਲੜਕੇ ਦੀ ਮਦਰ ਮਰੀ ਹੈ ਵਿਚਾਰੇ ਦੀ, ਇਹਦੇ ਫਾਦਰ ਸਾਹਿਬ ਟੀਚਰ ਰਿਟਾਇਰ ਨੇਗੇ, ਉਹ ਬਿਲਕੁਲ ਹੀ ਇਕੱਲੇ ਰਹਿ ਗਏ।
ਹੂੰ।
ਪ੍ਰਸ਼ਾਸਨ ਦਾ ਇਸ ਗੱਲ ਵੱਲ ਕੋਈ ਧਿਆਨ ਨਹੀਂ ਕਿ ਸ਼ਹਿਰ ਵਿੱਚ ਚਿੱਟਾ ਸ਼ਰੇਆਮ ਵਿਕ ਰਿਹਾ ਹੈਗਾ, ਇਹ 'ਤੇ ਕੋਈ ਰੋਕਥਾਮ ਨਹੀਂ ਹੋ ਰਹੀ। ਉਹ ਮਾਂ ਪਿਓ ਦਾ ਇਕਲੌਤਾ ਪੁੱਤਰ ਰਾਤ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ, ਆਪਦੇ ਮਾਂ ਪਿਓ ਨੂੰ ਰੋਂਦੇ ਹੋਏ, ਮਾਂ ਹੀ ਨੂੰ ਪਿਓ ਨੂੰ ਹੀ ਰੋਂਦੇ ਹੋਏ ਛੱਡ ਕੇ। ਮਾਂ ਤਾਂ ਵਿਚਾਰੇ ਦੀ ਪਹਿਲਾਂ ਹੀ ਮਰੀ ਆ, ਉਹਦਾ ਬਾਪ ਇਸ ਟਾਈਮ ਬਿਲਕੁਲ ਇਕੱਲਾ ਰਹਿ ਚੁੱਕਿਆ, ਜਿਹਦਾ ਕੋਈ ਸਹਾਰਾ ਨਹੀਂ।
ਹੂੰ। ਹੂੰ।
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਰਹਿੰਦੇ ਨੌਜਵਾਨਾਂ ਨੂੰ ਬਚਾਇਆ ਜਾਵੇ। ਜੋ ਤਲਵੰਡੀ ਵਿੱਚ ਨਸ਼ਿਆਂ ਦਾ ਦਰਿਆ ਇਸ ਟਾਈਮ ਵਗ ਰਿਹਾ ਹੈ, ਉਹ 'ਤੇ ਠੱਲ ਪਾ ਕੇ ਉਸ ਨੂੰ ਰੋਕਿਆ ਜਾਵੇ।
ਦੋਸ਼ੀਆਂ ਨੂੰ ਫੜ ਕੇ ਬਣਦੀ ਸਜ਼ਾਵਾਂ ਦੇ ਕੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਜਾਵੇ।
ਜਿਹੜੀ ਰਾਤ ਲੈਡ ਡੋਡਮੇ ਉਹਦੇ ਵਿੱਚ ਹੀ ਮਤਲਬ ਚਿੱਟਾ ਕੋਲੇ ਪਿਆ ਸੀ ਜਾਂ ਟੀਕਾ ਤੁਸੀਂ ਦੇਖਿਆ ਹੋਊ?
ਹਾਂ ਜੀ, ਉਹਦੇ ਤੁਸੀਂ ਦੇਖੋ ਵੀਡੀਓ ਦੇਖੋ, ਉਹ ਲੜਕੇ ਦੇ ਕੋਲੇ ਸਿਰੰਜ ਤੇ ਕੋਲੇ ਉਹਦਾ ਨੀਡਲ, ਸਾਰਾ ਕੁਝ ਕੋਲੇ ਹੀ ਪਿਆ ਜੀ, ਬਿਲਕੁਲ ਕੋਲੇ ਮਿਲਿਆ ਤੇ ਇਹ ਬੱਸ ਸਟੈਂਡ ਦੇ ਵਿੱਚੋਂ ਮਿਲਿਆ।
ਹੂੰ ਹੂੰ
ਵੱਡੇ ਸ਼ਰਮ ਦੀ ਗੱਲ ਤਾਂ ਇਹ ਆ ਵੀ ਜਿੱਥੇ ਪਬਲਿਕ ਦਾ ਆਉਣਾ ਜਾਣਾ, ਉੱਥੋਂ ਡੈੱਡ ਬੋਡੀਆਂ ਮਿਲ ਰਹੀਆਂ।
ਹੂੰ
ਜਿਹੜੀ ਦਸ ਦਿਨ ਪਹਿਲਾਂ ਮਿਲੀ ਆ ਉਹ ਵੀ ਉੱਥੋਂ ਮਿਲੀ, ਜੋ ਰਾਤ ਮਿਲੀ ਉਹ ਵੀ ਉੱਥੋਂ ਮਿਲੀ।
ਇਤਿਹਾਸਕ ਸਥਾਨ ਹੈ, ਦਸਵੇਂ ਦਸ਼ਮੇਸ਼ ਪਿਤਾ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਕੀ ਮੰਗ ਕਰਦੇ ਹੋ ਮੁੱਖ ਮੰਤਰੀ ਤੋਂ ਤੁਸੀਂ?
ਅਸੀਂ ਇਹ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਅਸੀਂ ਸੀ ਐਮ ਸਾਹਿਬ ਤੋਂ ਇੱਕੋ ਹੀ ਮੰਗ ਕਰਦੇ ਹਾਂ ਵੀ ਨਸ਼ਿਆਂ ਨੂੰ ਠੱਲ੍ਹ ਪਾਈ ਜਾਵੇ, ਨਸ਼ਿਆਂ ਨੂੰ ਠੱਲ੍ਹ ਪਾਈ ਜਾਵੇ ਤਾਂ ਕਿ ਜੋ ਨੌਜਵਾਨ ਨਸ਼ੇ ਕਰਦੇ ਹਨ ਉਹਨਾਂ ਨੂੰ ਉਸ ਤੋਂ ਰੋਕਿਆ ਜਾਵੇ ਤੇ ਉਹਨਾਂ ਦੇ ਮਾਂ ਪਿਓ ਦੇ ਹਿਰਦਿਆਂ ਨੂੰ ਸ਼ਾਂਤ ਕੀਤਾ ਜਾਵੇ। ਨਾਲੇ ਪੁੱਛ ਲੈ ਕਿੰਨੇ ਭੈਣ ਭਾਈ ਹੋ।
ਸਿੰਗਲ ਹੀ ਹੈ, ਪੁੱਛ ਲਓ।